ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜਿਵੇਂ ਕਿ ਤੁਸੀਂ ਅੱਜ ਸਿਰਲੇਖ ਤੋਂ ਹੀ ਦੇਖ ਲਿਆ ਵੀਡੀਓ ਦੇ ਕਿ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਮਨੁੱਖੀ ਦਿਮਾਗ ਦੀਆਂ ਕੁਝ ਅਜਿਹੀਆਂ ਘਟਨਾਵਾਂ ਬਾਰੇ ਜਿਹੜੀਆਂ ਕਿ ਕਦੇ ਹੋਈਆਂ ਹੀ ਨਹੀਂ ਹੁੰਦੀਆਂ, ਪਰ ਫਿਰ ਵੀ ਵਿਅਕਤੀ ਨੂੰ ਲੱਗਦਾ ਹੈ ਕਿ ਇਹ ਜਿਹੜੀ ਘਟਨਾ ਹੈ ਇਹ ਪਹਿਲਾਂ ਮੇਰੇ ਨਾਲ ਕਿਤੇ ਨਾ ਕਿਤੇ ਹੋ ਲਈ। ਤਾਂ ਇਹਨੂੰ ਕਿਆ ਕਹਿੰਦੇ ਆ? ਇਹਨੂੰ ਕਹਿੰਦੇ ਆ ਆਪਾਂ ਮਨ ਦੀਆਂ ਝੂਠੀਆਂ ਘਟਨਾਵਾਂ। ਅੰਗਰੇਜ਼ੀ 'ਚ ਕਹਿੰਦੇ ਆ ਇਹਨੂੰ ਫਾਲਸ ਮੈਮਰੀ ਇਫੈਕਟ। ਇਹਦੇ ਵਿੱਚ ਕਿਆ ਹੁੰਦਾ ਕਿ ਜਦੋਂ ਕਿਸੇ ਅਸੀਂ ਘਟਨਾ ਸੁਣੀ ਹੁੰਦੀ ਹੈ, ਕੋਈ ਗੱਲ ਸੁਣੀ ਹੁੰਦੀ, ਜਾਂ ਅਸੀਂ ਕੋਈ ਫਿਲਮ ਦੇਖੀ ਹੁੰਦੀ ਹੈ, ਜਾਂ ਕਿਸੇ ਵਿਅਕਤੀ ਦੇ ਨਾਲ ਗੱਲਬਾਤ ਕੋਈ ਕਰੀ ਹੁੰਦੀ ਹੈ, ਤਾਂ ਇੱਕ ਸਮਾਂ ਪਾ ਕੇ ਜਿਹੜਾ ਸਾਡਾ ਦਿਮਾਗ ਹੈ, ਜਦੋਂ ਉਹ ਗੱਲ ਪੁਰਾਣੀ ਹੋ ਜਾਂਦੀ ਹੈ ਤਾਂ ਉਹਨੂੰ ਦੁਬਾਰੇ ਆਪਣੇ ਤਰੀਕੇ ਦੇ ਨਾਲ ਉਹਨੂੰ ਬਣਾਉਣੀ ਸ਼ੁਰੂ ਕਰ ਦਿੰਦਾ ਹੈ ਅਤੇ ਫਿਰ ਉਹ ਘਟਨਾ ਸਾਨੂੰ ਇਵੇਂ ਮਹਿਸੂਸ ਹੁੰਦੀ ਹੈ ਕਿ ਜਿਵੇਂ ਇਹ ਸਾਡੇ ਨਾਲ ਪਹਿਲਾਂ ਵੀ ਵਾਪਰ ਚੁੱਕੀ ਹੈ। ਉਹ ਹੁੰਦਾ ਕਿਆ, ਜੇ ਕਿਹੜੀ ਕੋਈ ਘਟਨਾ ਹੈਗੀ ਤੀ ਉਹਦੇ ਨਾਲ ਰਲਦੀ ਮਿਲਦੀ ਜਾਂ ਉਹਦੇ ਨਾਲ ਉਹਦੇ ਨਾਲ ਤਾਂ ਥੋੜ੍ਹੀ ਜਿਹੀ ਵੱਖ, ਜਿਹੜਾ ਆਪਣਾ ਦਿਮਾਗ ਹੈ ਉਹ ਆਪਣੇ ਆਪ ਉਹਨੂੰ ਰੀਪ੍ਰੋਗਰਾਮ ਉਹਦਾ ਕਰ ਦਿੰਦਾ ਹੈ ਘਟਨਾ ਦਾ, ਅਤੇ ਉਹ ਵਿਅਕਤੀ ਨੂੰ ਲੱਗਣ ਲੱਗਦਾ ਹੈ ਕਿ ਨਹੀਂ, ਇਹ ਘਟਨਾ ਤਾਂ ਮੇਰੇ ਨਾਲ ਪਹਿਲਾਂ ਹੋਈ ਹੈ। ਸੋ ਇਸ ਬਾਰੇ ਅੱਜ ਦੀ ਇਹ ਵੀਡੀਓ ਹੈ। ਇਹ ਹੁੰਦਾ ਕਿਵੇਂ ਹੈ? ਜਦੋਂ ਆਪਾਂ ਸੁਪਨੇ ਦੇਖਦੇ ਹਾਂ, ਕੋਈ ਆਪਾਂ ਨੇ ਸੁਪਨਾ ਦੇਖ ਲਿਆ ਜਾਂ ਕਿਸੇ ਦੀ ਕੋਈ ਗੱਲ ਸੁਣ ਲਈ ਜਾਂ ਕੋਈ ਫਿਲਮ ਦਾ ਸੀਨ ਦੇਖ ਲਿਆ, ਅਤੇ ਉਹ ਸਾਡੇ ਦਿਮਾਗ ਦੇ ਵਿੱਚ ਬੈਠ ਜਾਂਦਾ ਅਤੇ ਕੁਝ ਸਮਾਂ ਪਾ ਕੇ ਅਤੇ ਜਿਹੜਾ ਸਾਡਾ ਦਿਮਾਗ ਹੈ ਉਹ ਘਟਨਾ ਨੂੰ ਦੁਬਾਰੇ ਰੀਪ੍ਰੋਗਰਾਮ ਦੇ ਰਾਹੀਂ ਉਹਨੂੰ ਆਪਣੇ ਤਰੀਕੇ ਦੇ ਨਾਲ, ਜਿਹੜਾ ਕਿ ਅਸਲੀਅਤ ਤੋਂ ਬਹੁਤ ਜ਼ਿਆਦਾ ਦੂਰ ਹੁੰਦਾ ਹੈ, ਉਹਨੂੰ ਉਸ ਤਰ੍ਹਾਂ ਬਣਾ ਦਿੰਦਾ ਹੈ ਅਤੇ ਫਿਰ ਵਿਅਕਤੀ ਨੂੰ ਲੱਗਣ ਲੱਗ ਜਾਂਦਾ ਕਿ ਨਹੀਂ, ਜਿਹੜੀ ਇਹ ਘਟਨਾ ਹੈ ਇਹ ਤਾਂ ਮੇਰੇ ਨਾਲ ਕਦੇ ਵਾਪਰ ਚੁੱਕੀ ਹੈ।
ਹਾਂਜੀ, ਇੱਥੇ ਮੈਂ ਇੱਕ ਤੁਹਾਨੂੰ ਘਟਨਾ ਦੱਸਣੀ ਚਾਹੁੰਦਾ ਹੈ ਜਿਹਦੇ।
ਨਾਲ ਕਿ ਹੋਰ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਇਹ ਗੱਲ ਸਮਝ ਆ ਜਾਊਗੀ ਕਿ ਫਾਲਸ ਮੈਮਰੀ ਇਫੈਕਟ ਕੀ ਹੁੰਦਾ ਹੈ। ਤਾਂ ਇੱਕ ਵਿਅਕਤੀ ਹੈ, ਇਹ ਅਸਲ ਦੇ ਵਿੱਚ ਘਟਨਾ ਵਾਪਰੀ ਵੀ ਹੈ ਅਤੇ ਇੱਥੇ ਚਲੋ ਆਪਾਂ ਵਿਅਕਤੀ ਦਾ ਨਾਮ ਨਹੀਂ ਲੈਂਦੇ। ਤਾਂ ਉਹ ਵਿਅਕਤੀ ਨੂੰ ਕਿਆ ਹੁੰਦਾ, ਉਹਨੂੰ ਇਸ ਤਰ੍ਹਾਂ ਲੱਗਦਾ ਕਿ ਮੈਨੂੰ ਮੇਰੇ ਜਿਹੜੇ ਗੁਆਂਢੀ ਹੈ ਉਹਨਾਂ ਨੇ ਗਾਲਾਂ ਕੱਢੀਆਂ। ਤਾਂ ਜੀ ਉਹ ਇਹਦੀ ਕੰਪਲੇਂਟ ਜਾ ਕੇ ਥਾਣੇ ਵਿੱਚ ਕਰਿ ਆਉਂਦਾ ਅਤੇ ਥਾਣੇ ਵਿੱਚ ਕਰਕੇ ਅਤੇ ਨਾਲ ਦੋ ਗਵਾਹਾਂ ਦੀ ਗਵਾਹੀ ਉੱਥੇ ਪਵਾਏ ਆਉਂਦਾ ਹੈ ਵੀ ਜੀ ਇਹ ਬੰਦੇ 'ਤੇ ਅਤੇ ਇਹ ਬੰਦਿਆਂ ਦੇ ਸਾਹਮਣੇ ਮੈਨੂੰ ਸਾਡੇ ਗੁਆਂਢੀ ਨੇ ਗਾਲਾਂ ਕੱਢੀਆਂ। ਚਲੋ, ਜਦੋਂ ਫਿਰ ਇਸ ਦੀ ਘਟਨਾ ਦੀ ਜਾਂਚ ਹੁੰਦੀ ਹੈ ਤਾਂ ਜਾਂਚ ਦੇ ਵਿੱਚ ਪਾਇਆ ਜਾਂਦਾ ਕਿ ਇਹ ਤਾਂ ਘਟਨਾ ਹੋਈ ਓ ਨਹੀਂ ਪਿੰਡ ਦੇ ਵਿੱਚ, ਇਹ ਤਾਂ ਵਾਪਰੀ ਓ ਨਹੀਂ ਹੈਗੀ। ਅਤੇ ਜਿਹੜੇ ਉਹ ਵਿਅਕਤੀਆਂ ਦੇ ਨਾਮ ਆਇਆ ਤਾਂ ਦੱਸ ਕੇ, ਉਹ ਵਿਅਕਤੀ ਕਹਿੰਦੇ ਸਾਡੇ ਸਾਹਮਣੇ ਤਾਂ ਹੋਈ ਓ ਨਾ ਕੋਈ ਇਹੋ ਜਿਹੀ ਅਸੀਂ ਸੁਣੀ, ਅਸੀਂ ਤਾਂ ਉਸ ਦਿਨ ਸੌਂ ਰਹੇ ਤੇ ਆਪਣਾ ਆਰਾਮ ਦੇ ਨਾਲ। ਅਤੇ ਇੱਕ ਇਹਦੇ ਨਾਲ ਹੋਰ ਘਟਨਾਵਾਂ ਹੈ। ਇੱਕ ਘਟਨਾ ਹੋਰ ਦੱਸਦੇ ਹਾਂ ਤੁਹਾਨੂੰ ਕਿ ਇੱਕ ਰਮਨ ਨਾਂ ਦਾ ਵਿਅਕਤੀ ਤਾ, ਅਤੇ ਇੱਕ ਪਿੰਡ ਦੇ ਵਿੱਚ ਚੋਰੀ ਹੋ ਗਈ। ਚੋਰੀ ਹੋਈ ਤਾਂ ਉਹਨੇ ਪੁਲਿਸ ਵਾਲਿਆਂ ਨੂੰ ਦੱਸਿਆ ਵੀ ਇੱਕ ਕਾਲੇ ਕੋਟ ਪਾਇਆ ਵਾ ਤਾ ਬੰਦੇ ਨੇ ਅਤੇ ਉਹਨੂੰ ਮੈਂ ਭੱਜਦਿਆਂ ਦੇਖਿਆ। ਅਤੇ ਪੁਲਿਸ ਵਾਲਿਆਂ ਨੇ ਬੜਾ ਲੱਭਿਆ ਬੰਦੇ ਨੂੰ ਵੀ ਚਲੋ ਦੇਖਦੇ ਹਾਂ ਕਿਤੇ, ਅਤੇ ਪਰ ਪੁਲਿਸ ਵਾਲਿਆਂ ਨੂੰ ਕਾਲੇ ਕੋਟ ਵਾਲਾ ਬੰਦਾ ਨਹੀਂ ਮਿਲਿਆ। ਤਾਂ ਅਖੀਰ ਵਿੱਚ ਉਹਨੂੰ ਫਿਰ ਰਮਨ ਨੂੰ ਯਾਦ ਆਇਆ ਕਿ ਨਹੀਂ, ਉਹ ਤਾਂ ਇੱਕ ਦਿਨ ਪਹਿਲਾਂ ਉਹਨੇ ਕੋਈ ਫਿਲਮ ਦੇਖੀ ਤੀ ਰਮਨ ਨੇ, ਅਤੇ ਉਹ ਉਹਦਾ ਇੱਕ ਸੀਨ ਤਾ, ਉਹ ਸੀਨ ਨੂੰ ਉਹਦੇ ਜਿਹੜਾ ਦਿਮਾਗ ਨੇ ਉਹ ਦੁਬਾਰੇ ਰੀਪ੍ਰੋਗਰਾਮ ਕਰਤਾ, ਉਹ ਘਟਨਾ ਦੇ ਨਾਲ ਉਹਨੂੰ ਜੋੜਤਾ ਅਤੇ ਉਹਨੂੰ ਉਹ ਲੱਗਣ ਲੱਗ ਗਿਆ ਸੱਚ ਵੀ ਨਹੀਂ, ਜੇ ਮੈਂ ਚੋਰੀ ਹੁੰਦੀ ਦੇਖੀ ਹੈ ਅਤੇ ਇੱਕ ਕਾਲੇ ਕੱਪੜਿਆਂ ਵਾਲਾ ਜਿਹੜਾ ਬੰਦਾ ਤਾ ਉਹ ਮੈਂ ਭੱਜਦਾ ਦੇਖਿਆ, ਕਾਲੇ ਕੋਟ ਵਾਲਾ ਬੰਦਾ। ਕਈ ਵਾਰੀ ਸਾਡੇ ਜਿਹੜੇ ਸੁਪਨੇ ਹੈ ਜਾਂ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਜਾਂ ਜਿਹੜੀ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹ ਸਾਡੀ ਅਸਲੀ ਜ਼ਿੰਦਗੀ ਦੇ ਨਾਲ ਜੁੜ ਜਾਂਦੀਆਂ ਅਤੇ ਸਮਾਂ ਪਾ ਕੇ ਸਾਡਾ ਜਿਹੜਾ ਦਿਮਾਗ ਹੈ ਉਹ ਘਟਨਾਵਾਂ ਨੂੰ ਕਈ ਵਾਰ ਆਪਣੇ ਆਪ ਮਨਘੜਤ ਤਰੀਕੇ ਦੇ ਨਾਲ ਪੇਸ਼ ਕਰਦਾ ਹੈ, ਜਿਹੜੀਆਂ ਕਿ ਸਾਨੂੰ ਸੱਚ ਲੱਗਣ ਲੱਗ ਜਾਂਦੀਆਂ। ਇਹਨੂੰ ਅਸੀਂ ਯਾਦਾਸ਼ਤ, ਮਤਲਬ ਦਿਮਾਗ ਦਾ ਧੋਖਾ ਕਹਿ ਸਕਦੇ ਹਾਂ ਇੱਕ, ਵੀ ਕਿਵੇਂ ਉਹ ਸਾਨੂੰ ਗਲਤ ਇਨਫੋਰਮੇਸ਼ਨ ਦਿੰਦਾ ਅਤੇ ਜਿਹੜੀ ਕਿ ਸਾਨੂੰ ਬਿਲਕੁਲ ਸੱਚ ਲੱਗਦੀ ਆ। ਇਸ ਤੋਂ ਇਹਦਾ ਸਭ ਨਾਲੋਂ ਤਾਂ ਵੱਡਾ ਨੁਕਸਾਨ ਇਹ ਹੈ ਬਈ ਜਿਹੜੇ ਵਿਅਕਤੀ ਦਾ ਰੌਲਾ ਪੈਂਦਾ ਹੈ ਜੀ, ਲਓ ਮੰਨ ਲਓ ਰੌਲਾ ਪੈ ਗਿਆ, ਉਹਨੇ ਮੈਨੂੰ ਗਾਲਾਂ ਕੱਢੀਆਂ ਜੀ ਕੱਲ੍ਹ ਗੁਆਂਢੀ ਨੇ, ਹੈ ਨਾ, ਅਤੇ ਜਾਂ ਰਮਨ ਨੇ ਕਹਿ ਤਾ ਵੀ ਮੈਂ ਕਾਲੇ ਕੋਟ ਵਾਲਾ ਬੰਦਾ ਦੇਖਿਆ। ਜੇ ਹੁਣ ਉਹ ਗੱਲ ਸੌ ਬੰਦਿਆਂ ਕੋਲ ਕਰਦਾ ਤਾਂ ਸੌ ਵਿੱਚੋਂ ਲਗਭਗ ਵੀਹ ਜਾਂ ਪੱਚੀ ਬੰਦਿਆਂ ਨੇ ਤਾਂ ਸੱਚ ਮੰਨਣਾ ਹੀ ਮੰਨਣਾ ਵੀ ਨਹੀਂ, ਇਹੀ ਘਟਨਾ ਅਸਲ ਦੇ ਵਿੱਚ ਹੋਈ ਹੋਊਗੀ। ਸੋ ਇਸ ਦਾ ਉਸ ਬੰਦੇ ਨੂੰ ਬੜਾ ਜ਼ਿਆਦਾ ਨੁਕਸਾਨ ਹੁੰਦਾ ਹੈ ਸਮਾਜਿਕ ਤੌਰ 'ਤੇ ਵੀ, ਕਿਉਂਕਿ ਉਹਦਾ ਵਿਚਾਰੇ ਦਾ ਝੂਠਾ ਹੀ ਰੌਲਾ ਪੈ ਜਾਂਦਾ ਵੀ ਇਹ ਚੋਰ ਹੈ ਜਾਂ ਇਹਨੇ ਕਿਸੇ ਨੂੰ ਗਾਲਾਂ ਕੱਢੀਆਂ। ਅੰਤ ਵਿੱਚ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਜਿਵੇਂ ਤੜਕਾ ਦੇਖ ਕੇ ਹਰ ਵਾਰ ਪਕੌੜੇ ਨਹੀਂ ਬਣਦੇ, ਇਵੇਂ ਹੀ ਹਰ ਯਾਦ ਹੈ ਜਿਹੜੀ ਉਹ ਸਾਡੀ ਸੱਚੀ ਨਹੀਂ ਹੁੰਦੀ। ਜੇ ਕਿਤੇ ਗਾਹਾਂ ਨੂੰ ਤੁਹਾਡੇ ਦਿਮਾਗ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਆਏ ਤਾਂ ਪਹਿਲਾਂ ਇੱਕ ਵਾਰ ਦਿਮਾਗ ਨੂੰ ਜ਼ਰੂਰ ਪੁੱਛੋ ਕਿ ਇਹ ਗੱਲ ਸੱਚੀ ਹੈ। ਜੇ ਤੁਹਾਨੂੰ ਵੀ ਕਦੇ ਇਸ ਤਰ੍ਹਾਂ ਦਾ ਮਹਿਸੂਸ ਹੋਇਆ ਤਾਂ ਜ਼ਰੂਰ ਦੱਸਿਓ, ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਫੋਲੋ ਕਰਨਾ ਨਾ ਭੁੱਲਿਓ। ਅਤੇ ਅਗਲੀ ਵਾਰ ਆਪਾਂ ਇੱਕ ਹੋਰ ਨਵੇਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।